ਮੇਰੀਆਂ ਭੈਣਾਂ ਨੂੰ ਸਾਰੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਸਾਰੀਆਂ ਦਾ ਸਵਾਗਤ ਕਰਦੀ ਹਾਂ। ਅੱਜ ਕੀ ਕਰਨਾ ਆਪਾਂ ਨੇ ਹੁਣ, ਕਿਉਂ ਹੁਣ ਸਰਦੀ ਹੋ ਗਈ ਸਾਰਿਆਂ ਦੇ ਘਰਾਂ 'ਚ ਨਾ, ਜੀ ਜਾ ਕਰਦਾ ਵੀ ਭੈਣੇ ਆਪਾਂ ਕੁਛ ਖਾਈਏ ਖਾਈਏ, ਵੀ ਕੋਈ ਤਾਂ ਦੇਖੋ ਪੰਜੀਰੀ ਲਾ ਲੈਂਦਾ, ਕੋਈ ਉਹ। ਐਤਕੀਂ ਮੈਂ ਬਸ ਕਿਹਾ, ਮੈਂ ਕਿਹਾ ਚੱਲ ਆਪਾਂ ਤਾਂ ਵੀ ਖੋਆ ਹੀ ਕੱਢਾਂਗੇ ਭਾਈ, ਕੱਢ ਲਓ ਫਿਰ। ਇੱਕ ਅਸੀਂ ਗਜਰੇਲਾ ਬਣਾਇਆ, ਬਣਾਵਾਂਗੇ, ਇੱਕ ਵੀ ਊਂ ਕੱਢ ਲਾਂਗੇ। ਮੈਂ ਕਿਹਾ ਚੱਲ ਠੀਕ ਆ ਭਾਈ, ਜਿਹੋ ਜਿਹਾ ਖਾਣਾ ਤੁਹਾਡੀ ਮਰਜ਼ੀ ਆ। ਆਏਂ ਦੇਖੀ, ਆ ਦੇਖ, ਆ ਦੇਖ, ਆਏਂ। ਤੂੰ ਖਾਵੇਂਗਾ ਖੋਆ? ਆਏਂ ਬਣੂਗਾ, ਦੇਖ। ਆ ਉਰਾ ਮੈਨੂੰ ਫੜਾ, ਦਾਦੀ ਨੂੰ ਫੜਾ। ਦਾਦੀ ਨੂੰ ਫੜਾ ਉਰਾ, ਐਂ ਕਰਕੇ ਖੋਆ ਬਣਾਵਾਂਗੇ। ਬਾਬੂ ਕਿੰਨਾ ਖੋਆ ਖਾਊਗਾ? ਹੈ ਬਾਬੂ? ਇਹ ਤਾਂ ਐਵੇਂ ਐਵੇਂ ਨਹੀਂ, ਗੰਦੀ ਨਹੀਂ ਕਰਨੀ ਪੁੱਤ। ਆ ਗਾਜਰਾਂ ਪਾ ਲਈ, ਗਾਜਰਾਂ ਪਾ ਕੇ ਆਪਾਂ ਇਹਨੂੰ ਥੋੜਾ ਜਿਹਾ ਸੇਕ ਲਵਾ ਲੈਣਾ। ਸੇਕ ਲਵਾ ਕੇ ਹੁਣ ਆਪਾਂ ਕੀ ਕਰਨਾ, ਇਹਨੂੰ ਵਿੱਚ ਦੁੱਧ ਪਾ ਦੇਣਾ ਇਹਦੇ। ਇਹ ਆਪਾਂ 3 ਕਿਲੋ ਗਾਜਰਾਂ 'ਚ 6 ਕਿਲੋ ਦੁੱਧ ਪਾਉਣਾ। ਨਾਲੇ ਇਹ ਘਰ ਦੀ ਚੀਜ਼, ਨਾਲੇ ਸਵਾਦ, ਨਾਲੇ ਬੱਚੇ ਖੁਸ਼ ਹੋ ਕੇ ਖਾਂਦੇ ਨੇ। ਬਸ ਹੁਣ ਆਪਾਂ ਨੇ ਇਹਨੂੰ ਕੀ ਕਰਨਾ, ਆਪਾਂ ਇਹਨੂੰ ਐਂ ਕੱਢੀ ਜਾਣਾ ਵਿੱਚ। ਜਮਾਂ ਐਨ ਬਣ ਜੂਗਾ, ਕਿੰਨਾ ਬਣ ਜੂ ਇਹਦਾ ਕੱਢ ਕੱਢ ਕੇ।
ਆਹ ਦੇ ਪੁੱਤ, ਹੁਣ ਆਪਾਂ ਪਹਿਲਾਂ ਗਾਜਰਾਂ ਪਾਈਆਂ ਸੀ, ਦੁੱਧ ਪਾਤਾ ਸੀ, ਫਿਰ ਆਪਾਂ ਇਹਨੂੰ ਕੱਢੀਏ। ਆਹ ਦੇ ਬਸ ਹੁਣ ਬਣ ਕੇ ਕਿ ਨਾ ਇਹ ਤਿਆਰ ਹੋਣ ਵਾਲੀ ਆ। ਦੇ ਐਂ ਬਣ ਜਾਣੀ ਐਨ ਵਧੀਆ। ਐ ਨਾਲੇ ਪੁੱਤ ਇਹ ਬਿਨਾਂ ਮਸਾਲਿਆਂ ਤੋਂ, ਆਪਾਂ ਹਲਵਾਈ ਤੋਂ ਕਢਾਉਂਦੇ ਤਾਂ ਮਸਾਲੇ ਪਾਉਂਦੇ ਨੇ। ਬਸ ਆਪਦੀ ਮਿਹਨਤ ਆ ਗਈ ਇਹ। ਨਾਲੇ ਗਾਜਰਾਂ ਵਧੀਆ ਸਿਆਲ ਚ ਤਾਕਤ ਵਾਲੀਆਂ। ਆ ਪੁੱਤ ਹੁਣ ਇਹ ਬਣ ਕੇ ਕਿ ਨਾ ਹੁਣ ਅੱਗੇ ਤਿਆਰ ਆ ਇਹ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ, ਬਸ ਥੋੜਾ ਜਿਹਾ ਘਿਓ ਪਾਉਣਾ, ਇੰਨਾ ਕੁ ਘਿਓ ਪਾ ਲਓ। ਹੁਣ ਇਹਨੂੰ ਬਸ ਫੇਰ ਭੁੰਨੀ ਜਾਵਾਂਗੇ ਆਪਾਂ, ਫਿਰ ਇਹ ਥੱਲੇ ਨਹੀਂ ਲੱਗਦਾ ਘਿਓ ਨਾਲ। ਬਸ ਇਹਦਾ ਐਂ ਪਿੰਨਾ ਬਣਾ ਲਾਂਗੇ ਆਪਾਂ, ਐਂ ਬਣਾਈ ਚੱਲੋ ਇਹਨੂੰ। ਗੈਸ ਆ ਜਿਹੜਾ, ਗੈਸ ਬਸ ਘੱਟ ਤੇ ਕਰ ਲਓ ਜਮਾ, ਥੋੜਾ ਥੋੜਾ ਸੇਕ ਲੱਗੂਗਾ। ਇਹਨੂੰ ਐਂ ਬਣਾ ਕੇ ਐਂ ਪੁੱਤ, ਇਹ ਤਾਂ ਜੇ ਕਈ ਵਾਰੀ ਕੋਈ ਮਿੱਠਾ ਨਹੀਂ ਖਾਂਦੇ ਸ਼ੂਗਰ ਵਾਲੇ ਵੀ, ਆਪਾਂ ਐਂ ਕੱਢ ਕੇ ਵੀ ਖਾ ਸਕਦੇ ਹਾਂ, ਮਿੱਠਾ ਨਾ ਪਾਓ। ਪਰ ਆਪਾਂ ਉਹਨੇ ਕੀ ਕਰਾਂਗੇ, ਥੱਲੇ ਲਾ ਕੇ ਖੰਡ ਪਾਵਾਂਗੇ, ਦੇਸੀ ਖੰਡ, ਫਿਰ ਜਮਾਂ ਟਿੱਕੀਆਂ ਬਣ ਜਾਣਗੀਆਂ ਨੇ ਐਨ।
5 ਕਿਲੋ ਦੁੱਧ 'ਚ 3 ਕਿਲੋ ਗਾਜਰਾਂ ਆਰਾਮ ਨਾਲ ਪੈ ਜਾਂਦੀਆਂ। ਆਪਾਂ ਨੇ 3 ਕਿਲੋ ਗਾਜਰਾਂ ਪਾਈਆਂ ਨੇ 5 ਕਿਲੋ ਦੁੱਧ 'ਚ। ਖੇਚਲਾ ਤੋਂ ਡਰਦੇ ਨੇ ਪੁੱਤ ਅੱਜ ਕੱਲ੍ਹ ਦੇ ਜਵਾਕ, ਬਸ ਵੀ ਮੁੱਲ ਦੀ ਲਿਆ ਕੇ ਖਾ ਲਈਏ, ਖੇਚਲਾ ਨਾ ਕਰੀਏ। ਘਿਓ ਨਾਲ ਪੁੱਤ ਮੱਚਦਾ ਨਹੀਂ ਜਮਾਂ, ਕਿੰਨਾ ਬਣ ਜੂ।
ਜਿਹੜਾ ਆਪਾਂ ਘਿਓ ਪਾ ਲੈਣਾ ਪੁੱਤ, ਇਹ ਨੀਚੇ ਨਹੀਂ ਲੱਗਦਾ, ਜਦ ਬਈ ਐਂ ਬਣ ਗਿਆ ਅਗਲਾ। ਅਰੇ ਪੁੱਤ, ਹੁਣ ਇਹ ਬਣ ਗਿਆ ਬਸ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਥੱਲੇ ਲਾਹ ਕੇ ਖੰਡ ਪਾਵਾਂਗੇ। ਦਾਣਾ ਖੰਡ ਨਾ ਪਾਵੇ, ਬਸ ਦੇਸੀ ਪਾਵੇ। ਤੇ ਫਿਰ ਬਹੁਤ ਵਧੀਆ ਟਿੱਕੀਆਂ ਬਣ ਜਾਣਗੀਆਂ ਨੇ। ਤੇ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਥੱਲੇ ਲਾਹਾਂਗੇ ਆਪਾਂ। ਜੇ ਆਪਾਂ ਉੱਤੇ ਖੰਡ ਪਾਤੀ ਉੱਤੇ, ਤੇ ਫਿਰ ਉਹ ਪਾਣੀ ਜਿਹਾ ਛੱਡ ਜਾਂਦੀ ਹੈ। ਕੜਾਹੀ ਥੱਲੇ ਲਾ ਲਓ।
ਥੱਲੇ ਲਾ ਕੇ ਆਪਾਂ ਨੇ ਦੇਸੀ ਖੰਡ ਪਾ ਲੈਣੀ ਹੈ। ਬਸ ਰਲਾ ਦੇਣਾ। ਬਸ ਆਪਾਂ ਭਾਂਡੇ 'ਚ ਕੱਢ ਲੈਣਾ। ਲੈ ਭਾਈ, ਖੋਆ ਬਣ ਕੇ ਤਿਆਰ ਆ। ਹੁਣ ਕੀ ਕਰਨਾ ਆਪਾਂ? ਇਹਦੀਆਂ ਟਿੱਕੀਆਂ ਬਣਾਉਣੀਆਂ ਨੇ।